ਮੈਂ ਨਹੀਂ ਰੁਕੂੰਗਾ, ਮੈਂ ਮਾਰਚ ਕਰੂੰਗਾ। ਅਸੀਂ ਮਾਰਚ ਕਰਾਂਗੇ, ਅਸੀਂ ਨਹੀਂ ਰੁਕਣ ਵਾਲੇ। ਮੈਂ ਸਾਫ਼ ਗੱਲ ਕਹਿਤੀ। ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦਾ, ਅਸੀਂ ਮਾਰਚ ਸ਼ੁਰੂ ਕਰਾਂਗੇ। ਅਸੀਂ ਕਿਉਂ, ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਬਾਰ-ਬਾਰ ਪ੍ਰਸ਼ਾਸਨ ਖਿਡੌਣੇ ਖੇਡਾਂ ਕਿਉਂ ਕਰ ਰਿਹਾ? ਕਿਉਂ ਸਾਡੇ ਜਜ਼ਬਾਤਾਂ ਨਾਲ ਖੇਡਿਆ ਜਾ ਰਿਹਾ? ਕਿਉਂ ਨਹੀਂ ਇਸ ਗੱਲ ਤੇ ਗੌਰ ਕੀਤੀ ਜਾ ਰਹੀ? ਅਸੀਂ ਕੋਈ ਪਸ਼ੂ ਆ? ਅਸੀਂ ਕੀ ਆ? ਅਸੀਂ ਪਸ਼ੂ ਆ? ਅਸੀਂ ਬੰਦੇ ਆ ਯਾਰ। ਸਾਡੀ ਕਿਉਂ ਨਹੀਂ ਗੱਲ ਸੁਣੀ ਜਾ ਰਹੀ? ਖੜ ਜਾ ਯਾਰ ਮੌੜਾ, ਇਹ ਨਹੀਂ ਗੱਲ ਸੁਣਦੀ ਯਾਰ। ਮੈਂ ਮਾਰਚ ਕਰੂੰਗਾ, ਮੈਨੂੰ ਮਾਰਨਾ ਜੋ ਕਰਨਾ ਮੈਨੂੰ ਕਰ ਦਿਓ। ਮੈਂ ਜਾਨ ਤਲੀ ਤੇ ਧਰ ਕੇ ਚੱਲਿਆ। ਅਸੀਂ ਇਹ ਡੀਸੀ ਨੂੰ ਦੇਵਾਂਗੇ, ਅਸੀਂ ਡੀਸੀ ਨੂੰ ਮੰਗ ਪੱਤਰ ਦੇਵਾਂਗੇ। ਨਹੀਂ ਯਾਰ, ਇਹ ਗੱਲ ਨਹੀਂ ਹੈਗੀ ਯਾਰ, ਇਹ ਗੱਲ ਨਹੀਂ ਹੈਗੀ। ਮੇਰਾ ਕੋਈ ਵੀ ਬੰਦੇ ਦੀ ਮੈਂ ਨਹੀਂ ਗੱਲ ਮੰਨਣੀ, ਮੈਂ ਨਹੀਂ ਗੱਲ ਮੰਨਦਾ ਕਿਸੇ ਦੀ। ਮੈਂ ਕਹਿਤੀ ਗੱਲ, ਮੈਂ ਨਹੀਂ ਮੰਨਦਾ। ਮੇਰਾ ਜਿਹੜਾ ਨੁਕਸਾਨ ਹੁੰਦਾ ਹੋ ਜਾਣ ਦੇ, ਮੈਨੂੰ ਸਿੱਟ ਦੇਣ ਦੇ, ਸਿੱਟ ਦੇਣ ਦੇ, ਮੈਂ ਮਾਰਚ ਕਰੂੰਗਾ।
ਜਿਹੜਾ ਛੱਡ ਕੇ ਜਾਵੇ ਉਹ
ਕਿਉਂ ਇਸ ਗੱਲ ਨੂੰ? ਮੈਂ ਕਿਸੇ ਦੀ ਗੱਲ ਨਹੀਂ ਮੰਨਣੀ ਮੌੜ, ਮੇਰੇ ਤੇ ਕੋਈ ਬੰਦਾ ਇਸ ਚੀਜ਼ ਦਾ ਪ੍ਰੈਸ਼ਰ ਨਾ ਪਾਵੇ। ਮੈਂ ਮਾਰਚ ਕਰੂੰਗਾ ਤੇ ਮੈਂ ਉਹ ਫੁੱਦੂ ਲੀਡਰ ਥੋੜੂ ਆ, ਮੈਂ ਵਿਕਾਊ ਥੋੜੂ ਆ, ਮੈਂ ਵਿਕ ਜੂੰਗਾ? ਮੈਂ ਵਿਕਾਊ ਆ? ਮੈਨੂੰ ਖਰੀਦਣਾ ਚਾਹੁੰਦੇ ਹੋ ਤੁਸੀਂ? ਨਹੀਂ ਯਾਰ, ਮੈਂ ਵਿਕਾਊ ਨਹੀਂ ਹੈਗਾ, ਮੈਂ ਵਿਕਾਊ ਆ?
ਮੇਰੀ ਗੱਲ ਸੁਣ।
ਨਹੀਂ ਯਾਰ, ਇੱਕ ਮਿੰਟ ਖੜ ਜਾ ਯਾਰ, ਮੈਂ ਕੋਈ ਗਲਤ ਬੋਲਿਆ ਯਾਰ? ਇੱਕ ਮਿੰਟ ਖੜ ਜਾ ਯਾਰ, ਮੈਂ ਮਰ ਜੂੰਗਾ ਅੱਜ ਯਾਰ, ਮੈਂ ਜੋ ਮਰਜ਼ੀ ਹੋ ਜੇ, ਮੈਂ ਤੇ ਬੁਲਾਉਂਗਾ ਡੀਸੀ ਸਾਹਿਬ ਨੂੰ, ਨਹੀਂ ਮੈਂ ਮਾਰਚ ਸ਼ੁਰੂ ਕਰੂੰਗਾ। ਮੇਰੇ ਤੇ ਪਲੀਜ਼ ਮੌੜ, ਮੇਰੇ ਤੇ ਦਬਾਅ ਨਾ ਪਾ ਬਾਈ, ਮੈਂ ਤੇਰੀ ਸਾਰੀ ਉਮਰ ਸਤਿਕਾਰ ਕਰਦਾ, ਤੂੰ ਮੇਰਾ ਵੱਡਾ ਭਾਈ ਆ, ਤੂੰ ਮੇਰਾ ਭਾਈ ਆ, ਮੈਂ ਕਰੂੰਗਾ ਮਾਰਚ ਸ਼ੁਰੂ।
ਸਾਰੀਆਂ ਰੱਬ ਰੂਪੀ ਸੰਗਤਾਂ ਖੜੀਆਂ ਨੇਗੀਆਂ। ਅੱਜ ਦਾ ਜਿਹੜਾ ਪ੍ਰੋਗਰਾਮ ਕਰਨ ਦਾ ਮਕਸਦ ਪਤਾ ਕੀ ਹੈ? ਜਿੰਨਾ ਇਹ ਮੋਹਾਲੀ ਦਾ ਮਾਫੀਆ, ਇਹ ਇਕੱਠਾ ਹੋ ਕੇ ਪ੍ਰਸ਼ਾਸਨ ਕੋਲੇ ਗਿਆ, ਜਿਵੇਂ ਕਿ ਆਪਾਂ ਚੰਡੀਗੜ੍ਹ ਦਾ ਮਾਫੀਆ ਸਾਰਾ ਇਹ। ਆਪਾਂ ਪਿਛਲੇ ਦਿਨਾਂ ਦੇ ਵਿੱਚ ਕੀ ਕੀਤਾ ਸੀਗਾ, 34 ਸੈਕਟਰ ਚੰਡੀਗੜ੍ਹ ਦੇ ਵਿੱਚ ਅਸੀਂ ਪੈਸੇ ਲੈਣ ਲਈ ਗਏ ਸੀ। ਅਸੀਂ ਉਦੋਂ ਘੱਟੋ ਘੱਟ 15-20 ਬੰਦਿਆਂ ਦੇ ਪੈਸੇ ਦਵਾਏ, ਸਾਡੀ ਟੀਮ ਨੇ, ਸਾਡੇ ਸਾਰੇ ਭਰਾਵਾਂ ਨੇ ਦਵਾਏ। ਪਰ ਉੱਥੇ ਕੀ ਕੀਤਾ ਗਿਆ? ਉੱਥੇ ਇਹ ਚੀਜ਼ ਕੀਤੀ ਗਈ, ਸਾਡੇ ਇੱਕ ਨੌਜਵਾਨ ਦੀ ਪੱਗ ਲਾਹਤੀ ਇਹਨਾਂ ਨੇ, ਪੱਗ ਲਾਹ ਕੇ ਉੱਤੋਂ ਕੇ ਜਲੀਲ ਕੀਤਾ ਗਿਆ, ਜਿਹੜਾ ਕਿ ਅਸੀਂ ਜਿਹੜੇ ਬੰਦੇ, ਜਿਹੜਾ ਏਜੰਟ ਸੀ ਤੇ ਨੱਕ ਨਾਲ ਲਕੀਰਾਂ ਕਢਾਈ ਹੋਈ, ਸਾਡੇ ਕੋਲੇ ਵੀਡੀਓ ਆ, ਮਾਫੀ ਮੰਗੀ ਤੇ ਸਾਰੇ ਪੈਸੇ ਉਹਦੇ ਵਾਪਸ ਕਰਵਾਏ। ਤੇ ਜਿਹੜੀ ਸਾਡੀ ਪੱਗ ਲਾਹੀ ਸੀਗੀ, ਅਸੀਂ ਉਹਨੂੰ ਸਸਪੈਂਡ ਕਰਾਇਆ। ਤੇ ਇਸ ਤੋਂ ਬਾਅਦ ਚ ਇਹਨਾਂ ਨੇ ਇੱਕ ਮੁੱਦਾ ਬਣਾ ਲਿਆ ਵੀ ਇਹ ਜਿਹੜੇ ਦਫ਼ਤਰਾਂ ਦੇ ਵਿੱਚ ਆਉਂਦੇ ਨੇਗੇ, ਇਹ ਕਾਨੂੰਨ ਹੱਥਾਂ ਦੇ ਵਿੱਚ ਲੈਂਦੇ ਨੇਗੇ। ਇਸ ਕਰਕੇ ਜਿਹੜਾ ਇਹ ਕਹਿੰਦੇ ਨੇ ਵੀ ਕਾਨੂੰਨ ਹੱਥਾਂ ਦੇ ਵਿੱਚ ਲੈਂਦੇ ਹੋ, ਅਸੀਂ ਆਉਂਦੇ ਹੀ ਨਹੀਂਗੇ, ਅਸੀਂ ਕੀ ਕਰਨ ਆਵਾਂਗੇ? ਜਿਹੜੇ ਸਾਡੇ ਭੋਲੇ ਭਾਲੇ ਲੋਕਾਂ ਦੇ ਨਾਲ ਸ਼ੋਸ਼ਣ ਹੋਇਆ, ਵੱਡੇ ਵੱਡੇ ਸੁਪਨੇ ਦਿਖਾ ਕੇ, ਵੱਡੇ ਵੱਡੇ ਵਾਅਦੇ ਕਰਕੇ ਤੁਸੀਂ ਲੋਕਾਂ ਨੂੰ ਠੱਗਿਆ, ਤੁਸੀਂ ਉਹਨਾਂ ਦਾ ਸਾਰਿਆਂ ਦਾ ਪੈਸਾ ਦਵਾ ਦਿਓ। ਜੇਕਰ ਤੁਸੀਂ ਇਹਨਾਂ ਦਾ ਪੈਸਾ ਨਹੀਂ ਦਵਾਓਗੇ, ਤੁਸੀਂ ਲੋਕਾਂ ਦੀ ਗੱਲ ਨਹੀਂ ਸੁਣੋਗੇ, ਇਹਨਾਂ ਦੇ ਉੱਪਰ ਨੱਥ ਨਹੀਂ ਪਾਓਗੇ, ਜਿਹੜੀ ਕਿ ਸਾਡੀ ਅੱਜ ਮੁੱਖ ਮੰਗ ਆ ਕਿ ਇਹਨਾਂ ਦੇ ਖਿਲਾਫ ਸਖਤ ਕਾਨੂੰਨ ਬਣਾਇਆ ਜਾਵੇ। ਜੇ ਤੁਸੀਂ ਇਹ ਕੰਮ ਨਹੀਂ ਕਰੋਗੇ ਤਾਂ ਅਸੀਂ ਇਹਨਾਂ ਦੇ ਘਰਾਂ ਮੂਹਰੇ ਵੀ ਧਰਨੇ ਲਾਵਾਂਗੇ, ਇਹਨਾਂ ਦੇ ਦਫ਼ਤਰਾਂ ਮੂਹਰੇ ਵੀ ਧਰਨੇ ਲਾਵਾਂਗੇ। ਇਹਨਾਂ ਦਾ ਜੋ ਅਸੀਂ ਜਲੂਸ ਕੱਢ ਸਕਦੇ ਹਾਂ, ਜਿੱਥੇ ਤੱਕ ਅਸੀਂ ਬੁਰੇ ਦੇ ਬਾਹਰ ਤੱਕ ਜਾ ਸਕਦੇ ਹਾਂ, ਅਸੀਂ ਜਾਵਾਂਗੇ।
ਇਹ ਅੱਜ ਪ੍ਰਸ਼ਾਸਨ ਨੂੰ ਸਾਡੀ ਮੰਗ ਹੈ। ਦੇਖੋ ਵੀਰ ਜੀ, ਗੱਲ ਇਹ ਆ, ਸੁਣ ਲਓ ਧਿਆਨ ਨਾਲ। ਸਰਕਾਰ ਇਹ ਗੱਲ ਕਹਿੰਦੀ ਹੈ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਬਹੁਤ ਵੱਡਾ ਡਰਾਮਾ ਕਰ ਰਹੀ ਹੈ। ਵੈਸੇ ਇਕੱਲਾ ਪੰਜਾਬ ਦਾ ਮੁੱਦਾ ਨਹੀਂ ਹੈਗਾ, ਮੇਰੇ ਨਾਲ ਮਹਿੰਗਾ ਖੜਾ ਰਾਜਸਥਾਨ ਤੋਂ, ਸਾਰੇ ਸੂਬੇ ਤੋਂ ਤੁਸੀਂ ਅਲੱਗ-ਅਲੱਗ ਥਾਵਾਂ ਤੋਂ ਤੁਸੀਂ ਪਹੁੰਚੇ ਹੋ। ਇਹ ਮੁੱਦਾ ਵੈਸੇ ਪੂਰੇ ਦੇਸ਼ ਦਾ, ਪਲੀਜ਼ ਪਲੀਜ਼ ਮੇਰੀ ਗੱਲ ਕਰ ਲੈਂਦੇ, ਤੇ ਇਸ ਕਰਕੇ ਮੁੱਦਾ ਪੂਰੇ ਦੇਸ਼ ਦਾ, ਪਰ ਜਿਹੜਾ ਪੰਜਾਬ ਦੇ ਵਿੱਚ ਹੀ ਐਡਾ ਵੱਡੇ ਮਾਫੀਆ ਜਿਹੜਾ ਫੈਲਿਆ ਹੋਇਆ, ਸਰਕਾਰ ਕਹਿੰਦੇ ਯੁੱਧ ਨਸ਼ਿਆਂ ਵਿਰੁੱਧ, ਮੈਂ ਵੀ ਕਹਿਣਾ ਅਸੀਂ ਨਸ਼ਿਆਂ ਦੇ ਬਹੁਤ ਖਿਲਾਫ ਲੜਦੇ ਹਾਂ। ਅਸੀਂ ਮਾਨਸਾ ਦੇ ਵਿੱਚ ਅਸੀਂ ਬਹੁਤ ਵੱਡੇ ਵੱਡੇ ਪ੍ਰੋਟੈਸਟ ਕੀਤੇ ਨੇਗੇ, ਅਸੀਂ ਨੌਜਵਾਨਾਂ ਨੂੰ ਨਸ਼ੇ ਦੇ ਵਿੱਚੋਂ ਵੀ ਕੱਢਿਆ, ਪਰ ਜਿਹੜਾ ਇਹ ਮਾਫੀਆ ਵੀਰੋ ਭਰਾਵੋ, ਇਹ ਚਿੱਟੇ ਨਸ਼ੇ ਦੇ ਤਸਕਰਾਂ ਦੇ ਨਾਲੋਂ ਵੱਡਾ ਮਾਫੀਆ ਹੈ। ਸਾਰੇ ਇਸ ਗੱਲ ਨੂੰ ਧਿਆਨ ਨਾਲ ਗੌਰ ਨਾਲ ਸੁਣ ਲਿਓ। ਇਹ ਜਿਹੜਾ ਬਾਈ ਜੀ ਬੋਲੋ ਨਾ ਪਲੀਜ਼, ਬਾਈ ਪਲੀਜ਼ ਕਰ ਦਿਓ। ਮੇਰਾ ਸਿਹਤ ਨਹੀਂ ਪੂਰੀ ਠੀਕ ਹੈਗੀ ਯਾਰ, ਮੈਂ ਫਿਰ ਵੀ ਇਸ ਚੀਜ਼ ਦੇ ਵਿੱਚ ਮੈਂ ਲੜ ਰਿਹਾ, ਇਸ ਕਰਕੇ ਪਲੀਜ਼। ਤੇ ਜਿਹੜਾ ਹੁਣ ਇਹ ਚਿੱਟੇ ਨਸ਼ੇ ਦੇ ਨਾਲੋਂ ਵੱਡਾ ਮਾਫੀਆ ਹੈ, ਸਰਕਾਰ ਪੰਜਾਬ ਸਰਕਾਰ ਡਰਾਮੇ ਕਰਦੀ, ਅਸੀਂ ਘਰ ਢਾਤੇ ਜੀ, ਅਸੀਂ ਉਹ ਢਾਤੇ ਜੀ, ਗਰੀਬਾਂ ਢਾਹ ਕੇ। ਮੈਂ ਕਹਿਣਾ ਜਿਹੜੀਆਂ ਚੰਡੀਗੜ੍ਹ ਦੇ ਵਿੱਚ ਕਰੋੜਾਂ ਦੀਆਂ ਕੋਠੀਆਂ ਛੱਤੀ ਬੈਠੇ ਨੇਗੇ, ਇੱਥੇ ਵੱਡੇ ਵੱਡੇ ਦਫ਼ਤਰ ਬਣਾਈ ਖੜੇ ਨੇ, ਇਹਨਾਂ ਨੂੰ ਕਦੋਂ ਢਾਓਗੇ? ਇਹਨਾਂ ਦੇ ਖਿਲਾਫ ਜਿਹੜੀਆਂ 10-10 FIR ਆਈਆਂ ਨੇਗੀਆਂ, 15-15 ਦੇ ਖਿਲਾਫ ਪਰਚੇ ਨੇਗੇ। ਤੁਹਾਨੂੰ ਮੈਂ ਇੱਕ ਹੋਰ ਗੱਲ ਦੱਸਦਾ, ਜਿੰਨੇ ਲੋਕ ਤੁਸੀਂ ਪੀੜਤ ਹੋ, 15 ਤੋਂ ਜਿਹੜਾ 20% ਜਿਹੜੇ ਇਹਨਾਂ ਦੇ ਖਿਲਾਫ FIR ਹੋਈਆਂ ਨੇ, 80% ਜਿਹੜੇ ਏਜੰਟਾਂ ਦੇ ਖਿਲਾਫ ਪਰਚੇ ਨਹੀਂ ਹੋਏ, ਜਿਹੜੀਆਂ ਕਿ ਤੁਸੀਂ ਦਰਖਾਸਤਾਂ ਹੱਥਾਂ ਦੇ ਵਿੱਚ ਚੱਕੀ ਫਿਰਦੇ ਹੋ, ਪਰਚੇ ਨਹੀਂ ਪੰਜਾਬ ਸਰਕਾਰ ਪੰਜਾਬ ਪੁਲਿਸ ਕਰਦੀ। ਇਸ ਕਰਕੇ ਮੈਂ ਇਹ ਗੱਲ ਕਹਿਣਾ ਵੀ ਜਿਹੜਾ ਇਹ ਮਾਫੀਆ, ਇਹ ਚਿੱਟੇ ਨਸ਼ੇ ਦੇ ਨਾਲੋਂ ਕਿਤੇ 100 ਗੁਣਾ ਵੱਡਾ ਮਾਫੀਆ ਹੈ। ਇਹ 20 ਲੱਖ ਤੋਂ ਥੱਲੇ ਕਿਸੇ ਨਾਲ ਠੱਗੀ ਨਹੀਂ ਮਾਰਦੇ। ਆਹ ਦੇਖ ਲਓ ਜੀ, ਆਹ ਕਿਹੜੀ ਏਜੰਟ ਆ ਜੀ, ਆਹ ਰੀਤ ਕੌੜਾ ਹੋ ਗਈ, ਆਹ ਹੋਰ ਹੋ ਗਈਆਂ, ਇਹਨਾਂ ਨੇ ਘੱਟੋ ਘੱਟ 3-3 400-400 ਕਰੋੜ ਦੀ ਠੱਗੀ ਹੈ ਜੀ। ਆਪਣਾ ਰੁਦਰਾਕਸ਼ ਗਰੁੱਪ ਦੀ ਗੱਲ ਕਰੀਏ, ਘੱਟੋ ਘੱਟ 2-3 ਹਜ਼ਾਰ ਕਰੋੜ ਦੀ ਠੱਗੀ ਹੈ ਜੀ। ਰੁਦਰਾਕਸ਼ ਗਰੁੱਪ ਵਾਲੇ ਕਿਹੜੇ ਨੇ, ਹੱਥ ਖੜਾ ਕਰਿਓ।
11 ਕਰੋੜ ਦੀ ਮਨਪ੍ਰੀਤ ਸਿੰਘ ਠੱਗ ਕੀਤੀ ਹੈ, ਗਰੀਬਾਂ ਨੂੰ ਲੁੱਟਿਆ ਉਹਨੇ।
ਇੱਕ ਮਿੰਟ।
ਦੇਖੋ ਜੀ, ਗਰੀਬਾਂ ਨੂੰ ਲੁੱਟਿਆ ਮਨਪ੍ਰੀਤ ਪ੍ਰਿਤਪਾਲ ਸਿੰਘ।
ਹਾਂਜੀ, ਉਹ ਇੱਕ ਮਿੰਟ ਮਾਤਾ, ਤੁਸੀਂ ਮੈਂ ਇਕੱਲੇ ਮੈਂ ਬੁਲਾ ਲੂੰਗਾ, ਤੇ ਸਾਰਾ ਧਿਆਨ ਉਧਰ ਨੂੰ ਮਾਰੂੰਗਾ। ਆਪਾਂ ਉਹਦਾ ਵੀ ਇੱਥੇ ਆ ਕੇ ਨਾਮ ਬੋਲਾਂਗੇ। ਤੁਸੀਂ ਮੇਰੇ ਕੋਲੇ ਆ ਜਾਓ, ਉਹਦੀ ਫੋਟੋ ਵਿਦ ਫੋਟੋ ਤੇ ਵਿਦ ਉਹਦੀ ਵੱਡਾ ਬੈਨਰ ਕਢਾ ਕੇ ਜਿਹੜਾ ਕਿ ਕੀਰਤਨੀਏ ਜਥੇ ਦਾ ਆਪਾਂ ਨਾਂ ਲੈਂਦੇ, ਉਹ ਮੈਂ ਪਤਾ ਹੈ ਉਹਨੇ ਬਹੁਤ ਠੱਗੀ ਮਾਰੀ ਆ ਬੰਦੇ ਨਾਲ। ਆ ਜਿਹੜਾ ਦੂਜੇ ਨੰਬਰ ਤੇ ਮਨਪ੍ਰੀਤ ਸਿੰਘ ਖੁਰਾਣਾ, ਇਹਨੇ ਸਿੱਖਾਂ ਦੇ ਨਾਂ ਤੇ ਸਿੱਖਾਂ ਦਾ ਭੇਸ ਪਾ ਕੇ ਇਹਨੇ ਬੰਦੇ ਨੇ ਐਡੀ ਵੱਡੀ ਠੱਗੀ ਮਾਰੀ ਆ, ਇਹਨੇ ਬੰਦੇ ਨੇ ਤਬਾਹ ਕਰਤੇ ਘਰਾਂ ਦੇ ਘਰ। ਆ ਜਿਹੜਾ ਕਿ ਚਿੱਟੇ ਨਸ਼ੇ ਦੇ ਨਾਲੋਂ ਇਹ ਵੱਡਾ ਮਾਫੀਆ ਕਿਉਂ ਆ ਕਿ ਇਹਨਾਂ ਨੇ ਐਡੇ ਵੱਡੀਆਂ ਠੱਗੀਆਂ ਮਾਰੀਆਂ ਨੇਗੀਆਂ। ਜਿਹੜੀਆਂ ਇਹਨਾਂ ਨੇ ਐਡੇ ਵੱਡੀਆਂ ਠੱਗੀਆਂ ਮਾਰੀਆਂ ਨੇਗੀਆਂ, ਇਹ ਪੰਜਾਬ ਦਾ 13,000 ਤੋਂ ਪਿੰਡ ਘੱਟ ਹੈ, 13,000 ਤੋਂ ਪਿੰਡ ਘੱਟ ਹੈ। ਹਰੇਕ ਪਿੰਡ ਦੇ ਵਿੱਚ 10 ਤੋਂ 15 ਨੌਜਵਾਨਾਂ ਨਾਲ ਠੱਗੀ ਵੱਜੀ ਹੋਈ ਹੈ।
ਇਹ ਕਿ ਮੈਂ ਗੱਲ ਦੱਸ ਰਿਹਾ ਨਾ ਮਾਫੀਆ ਬਾਰੇ, 10 ਤੋਂ 15 ਨਾ, ਫਿਰ ਕਸਬੇ ਆ ਗਏ, ਫਿਰ ਵੱਡੇ ਸ਼ਹਿਰ ਆ ਗਏ, ਦੁਕਾਨਦਾਰ, ਵਪਾਰੀ ਵਰਗ, ਮਜ਼ਦੂਰ, ਕਿਸਾਨ, ਇਹਨਾਂ ਨੇ ਕੋਈ ਨਹੀਂ ਬਖਸ਼ਿਆ।